ਹਾਲੇਲੂਇਆ। ਔਰ ਜਦੋਂ ਅਸੀਂ ਪਰਮੇਸ਼ਰ ਦੀ ਹਜ਼ੂਰੀ ਚ ਆਉਂਦੇ ਹਾਂ ਤਾਂ ਇੱਕ ਧਾਰਨਾ ਧਾਰ ਕੇ ਆਉਣੀ ਕਿ ਪਰਮੇਸ਼ਰ ਤੋਂ ਅੱਜ ਮੈਂ ਕੁਛ ਲੈਣ ਜਾਣਾ। ਪਰਮੇਸ਼ਰ ਤੋਂ ਕੁਛ ਲੈਣ ਆਏ ਆ ਔਰ ਪਰਮੇਸ਼ਰ ਬਹੁਤ ਕੁਛ ਦੇ ਕੇ ਭੇਜੇਗਾ। ਹਾਲੇਲੂਇਆ, ਹਾਲੇਲੂਇਆ। ਸਿਰਫ ਪਰਮੇਸ਼ਰ ਦਾ ਵਚਨ ਲੈਣਾ, ਵਚਨ ਦੇ ਦੁਆਰਾ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਪ੍ਰਭੂ, ਮੈਂ ਤੇਰੇ ਦਰ ਤੇ ਜਾ ਰਿਹਾ, ਜਾ ਰਹੀ ਹਾਂ, ਆਪਣੇ ਵਚਨ ਤੇ ਚਲਾ ਲਾ, ਆਪਣੇ ਵਚਨ ਤੇ ਚੱਲਣ ਦੀ ਮੈਨੂੰ ਸਾਮਰਥ ਦੇਣਾ, ਤਾਕਤ ਦੇਣਾ, ਤੇਰੇ ਵਚਨ ਨੂੰ ਪੜ੍ਹਾਂ ਨਾ ਮੈਂ, ਤੇਰੇ ਵਚਨ ਤੇ ਮੈਂ ਅਮਲ ਕਰਾਂ। ਕਿਉਂਕਿ ਬਾਈਬਲ 'ਚ ਲਿਖਿਆ ਕਿ ਅਮਲਾਂ ਬਾਝੋਂ ਸਰੀਰ ਮੁਰਦਾ ਹੈ। ਜਿਹੜਾ ਇਨਸਾਨ ਅਮਲ ਨਹੀਂ ਕਰਦਾ ਨਾ, ਉਹ ਮਤਲਬ ਕਿ ਮੁਰਦੇ ਦੇ ਸਮਾਨ ਆ। ਜਦੋਂ ਕੋਈ ਲਾਸ਼ ਪਈ ਹੁੰਦੀ ਆ, ਮੁਰਦਾ ਪਿਆ ਹੁੰਦਾ, ਸਾਰੇ ਰੋਂਦੇ ਆ, ਉਹਨੂੰ ਕੋਈ ਪਤਾ ਨਹੀਂ ਕੌਣ ਆਇਆ, ਕੌਣ ਨਹੀਂ ਆਇਆ। ਇਸ ਤਰ੍ਹਾਂ ਕਿ ਆਪਾਂ ਜੀਂਦੇ ਆ ਕਿਉਂਕਿ ਸਾਡਾ ਪਰਮੇਸ਼ਰ ਜਿੰਦਾ ਪਰਮੇਸ਼ਰ ਆ। ਹਾਲੇਲੂਇਆ, ਹਾਲੇਲੂਇਆ। ਜਦੋਂ ਤੁਸੀਂ ਦੁਖੀ ਹੋਣਾ, ਪਰੇਸ਼ਾਨ ਹੋਣਾ, ਤੁਹਾਨੂੰ ਕਿਸੇ ਨੇ ਨਹੀਂ ਦੇਖਣਾ। ਜਦੋਂ ਤੁਸੀਂ ਤੰਗੀ ਵਿੱਚ ਹੋਣਾ, ਤੁਹਾਨੂੰ ਕਿਸੇ ਨੇ ਨਹੀਂ ਦੇਖਣਾ। ਜਦੋਂ ਤੁਸੀਂ ਰੋਂਦੇ ਹੋਣਾ, ਤੁਹਾਨੂੰ ਕਿਸੇ ਨੇ ਨਹੀਂ ਦੇਖਣਾ। ਜਦੋਂ ਜਦੋਂ ਇਨਸਾਨ ਦੁਨੀਆ ਤੋਂ ਚਲ ਜਾਂਦਾ, ਫਿਰ ਕਫਨ ਚੱਕ ਚੱਕ ਕੇ ਦੇਖਦੇ ਆ, ਫਿਰ ਕਹਿੰਦੇ ਮੂੰਹ ਦੇਖ ਲਓ। ਜਿਹੜਾ ਵੀ ਆਉਂਦਾ ਉਹਨੇ ਕਫਨ ਚੱਕਣਾ, ਮੂੰਹ ਦੇਖਣਾ, ਬਹਿ ਜਾਣਾ। ਥੋੜਾ ਥੋੜਾ ਕਰਦੇ ਕਰਦੇ ਪਹਿਲਾਂ ਫਿਰ ਰੋਣਾ ਜ਼ਿਆਦਾ ਹੁੰਦਾ, ਜਾਂਦੇ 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 ਰੋਂਦੇ ਆ, ਫਿਰ ਜਦੋਂ ਦਾਗ ਦਿੰਦੇ ਆ ਉਦੋਂ ਰੋਂਦੇ ਆ, ਫਿਰ ਥੋੜਾ ਥੋੜਾ ਕਰਦੇ ਕਰਦੇ ਘਟਣ ਲੱਗ ਪੈਂਦਾ, ਫਿਰ ਲੋਕੀ ਆਪਣੀਆਂ ਗੱਲਾਂ ਕਰਨ ਲੱਗ ਪੈਂਦੇ ਆ। ਥੋੜਾ ਥੋੜਾ ਕਰਦੇ ਕਰਦੇ ਦਿਨ ਬੀਤ ਜਾਂਦੇ ਆ। ਜਦੋਂ ਮਤਲਬ ਕਿ ਭੋਗ ਹੋ ਗਿਆ ਜਾਂ ਬੰਦਗੀ ਹੋ ਗਈ, ਉਸ ਤੋਂ ਬਾਅਦ ਸਾਰੇ ਹੀ ਮਤਲਬ ਕਿ ਪਹਿਲਾਂ ਵਾਂਗੂ ਹੋ ਜਾਂਦੇ, ਜਿੱਦਾਂ ਕੋਈ ਕੁਛ ਹੋਇਆ ਹੀ ਨਹੀਂ ਹੁੰਦਾ। ਬੰਦੇ ਦੀ ਇਦਾਂ ਦੀ ਕਦਰ ਆ। ਮੈਂ ਕਹਿਣ ਦਾ ਮਤਲਬ ਇਹ ਆ ਕਿ ਪਰਮੇਸ਼ਰ ਦੇ ਵਚਨ ਦੀ ਕਦਰ ਕਰੋ, ਪਰਮੇਸ਼ਰ ਤੁਹਾਡੀ ਕਦਰ ਕਰੇਗਾ। ਹਾਲੇਲੂਇਆ। ਪਰਮੇਸ਼ਰ ਤੁਹਾਡੀ ਕਦਰ ਕਰੇਗਾ। ਇਨਸਾਨ ਇਨਸਾਨ ਦੀ ਕਦਰ ਨਹੀਂ ਕਰਦਾ, ਪਰਮੇਸ਼ਰ ਤੁਹਾਡੀ ਜ਼ਰੂਰ ਕਦਰ ਕਰੇਗਾ। ਦੁਨੀਆ ਤੁਹਾਨੂੰ ਦਬਾਊਗੀ, ਦੁਨੀਆ ਤੁਹਾਨੂੰ ਨੀਚਾ ਦਿਖਾਊਗੀ, ਪਰਮੇਸ਼ਰ ਤੁਹਾਨੂੰ ਉਨਾ ਹੀ ਉੱਚਾ ਲੈ ਕੇ ਜਾਵੇਗਾ, ਉਨਾ ਹੀ ਪਰਮੇਸ਼ਰ ਤੁਹਾਨੂੰ ਅਸਮਾਨਾਂ ਤੱਕ ਲੈ ਕੇ ਜਾਵੇਗਾ, ਉਨਾ ਹੀ ਪਰਮੇਸ਼ਰ ਤੁਹਾਨੂੰ ਬਲ ਦੇਵੇਗਾ, ਉਨਾ ਹੀ ਪਰਮੇਸ਼ਰ ਤੁਹਾਨੂੰ ਬਰਕਤ ਦੇਵੇਗਾ। ਉਹ ਸਾਡਾ ਪਰਮੇਸ਼ਰ ਆ। ਜਦੋਂ ਵੀ ਆਪਾਂ ਪ੍ਰਾਰਥਨਾ ਕਰਨੀ ਦਿਲ ਤੋਂ ਕਰਨੀ ਆ, ਆਰਾਧਨਾ ਕਰਨੀ ਦਿਲ ਤੋਂ ਕਰਨੀ ਆ, ਵਚਨ ਸੁਣਨੇ ਆ ਦਿਲ ਤੋਂ ਸੁਣਨੇ ਆ, ਜੋ ਗਵਾਹੀ ਦਿੰਦੇ ਆ, ਗਵਾਹੀ ਦਾ ਮਤਲਬ ਇਹ ਹੈ ਕਿ ਪਰਮੇਸ਼ਰ ਨੇ ਸਾਡੇ ਜ਼ਿੰਦਗੀ 'ਚ ਕੰਮ ਕੀਤਾ, ਉਹ ਦੱਸਦੇ ਆ। ਦੱਸਦੇ ਆ ਤਾਂ ਧਿਆਨ ਦੇ ਨਾਲ ਸੁਣਾਂਗੇ, ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਵੀ ਉਸ ਤੋਂ ਵੱਡੀ ਗਵਾਹੀ ਤਿਆਰ ਕਰਨ ਵਾਲਾ ਹੈ। ਹਾਲੇਲੂਇਆ, ਹਾਲੇਲੂਇਆ। ਤਾਂ ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਕਹਿੰਦਾ, ਹੇ ਯਹੋਵਾ ਤੇ ਆਸ ਰੱਖਣ ਵਾਲਿਓ, ਤਕੜੇ ਹੋਵੋ, ਤੁਸੀਂ ਦਲੇਰ ਹੋ। ਤਕੜੇ ਹੋਣਾ, ਦਲੇਰ ਹੋਣਾ, ਆਪਣੇ ਮਨ ਨੂੰ ਦਲੇਰ ਕਰਨਾ ਕਿ ਪਰਮੇਸ਼ਰ ਜ਼ਰੂਰ ਕਰੇਗਾ, ਪਰਮੇਸ਼ਰ ਸਾਡੀ ਜ਼ਰੂਰ ਪ੍ਰਾਰਥਨਾ ਸੁਣੇਗਾ, ਪਰਮੇਸ਼ਰ ਸਾਡੇ ਵਿਦੇਸ਼ਾਂ ਦੇ ਕੰਮ ਜ਼ਰੂਰ ਖੋਲੇਗਾ ਔਰ ਜ਼ਰੂਰ ਰਸਤਾ ਤਿਆਰ ਕਰੇਗਾ। ਜੋ ਵੀ ਮਨ ਦੀ ਚਾਹਤ ਆ, ਪਰਮੇਸ਼ਰ ਉਹ ਜਲਦੀ ਪੂਰਾ ਕਰਨ ਜਾ ਰਿਹਾ, ਉਹ ਜਲਦੀ ਰਸਤਾ ਤਿਆਰ ਹੋਣ ਜਾ ਰਿਹਾ, ਉਹ ਜਲਦੀ ਤੁਸੀਂ ਵੱਡੀਆਂ ਗਵਾਹੀਆਂ ਦੇ ਨਾਲ ਖੜਨ ਜਾ ਰਹੇ ਆ ਪ੍ਰਭੂ ਦੇ ਨਾਮ ਦੇ ਵਿੱਚ। ਪ੍ਰਭੂ ਦੇ ਨਾਮ ਦੇ ਵਿੱਚ ਸਭ ਕੁਝ ਹੋ ਸਕਦਾ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਭ ਕੁਝ ਹੋ ਸਕਦਾ, ਕਿਉਂਕਿ ਉਹ ਸਭ ਕੁਝ ਦਾ ਮਾਲਕ ਹੈ। ਹਾਲੇਲੂਇਆ।